ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਕਾਟਨ ਦੇ ਸੂਟ ਤੁਹਾਡੇ ਲਈ। ਵੀਡੀਓ ਨੂੰ ਬਿਲਕੁਲ ਵੀ ਸਕਿੱਪ ਕਰਕੇ ਨਾ ਦੇਖਿਓ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ। ਇਸ ਦੇ ਨਾਲ ਨਾਲੇ ਤਾਂ ਤੁਹਾਨੂੰ ਜਿਹੜੇ ਸੂਟ ਹੈ ਉਹਨਾਂ ਦੇ ਪ੍ਰਾਈਸ ਬਾਰੇ ਪਤਾ ਚੱਲ ਜਾਏਗਾ। ਆਓ ਦਿਖਾਉਂਦੇ ਹਾਂ ਤੁਹਾਨੂੰ ਅਸੀਂ ਪਹਿਲਾ ਸੂਟ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਜੀ ਇਹਦਾ ਪ੍ਰਿੰਟ ਸੂਟ ਦਾ। ਦੇਖੋ, ਪਿਓਰ ਕਾਟਨ ਦੇ ਵਿੱਚ ਸੂਟ ਰਹੇਗਾ, ਬਹੁਤ ਹੀ ਸੌਫਟ। ਦੇਖੋ, ਬਹੁਤ ਹੀ ਮੁਲਾਇਮ ਜਿਹਾ ਕੱਪੜਾ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਇਹ ਰਹੇਗਾ ਜੀ ਇਸ ਤਰ੍ਹਾਂ ਸ਼ਰਟ ਦਾ ਕੱਪੜਾ ਤੇ ਇਹਦੇ ਨਾਲ ਆਏਗੀ ਜੀ, ਇਸ ਦੇ ਨਾਲ ਆਊਗੀ ਜੀ ਪਿਓਰ ਕਾਟਨ ਦੇ ਵਿੱਚ ਜਿਹੜੀ ਬਾਟਮ ਹੈ ਔਰ ਬਾਟਮ ਦੇ ਉੱਪਰ ਜੀ ਜਿਹੜਾ ਹੈ ਥ੍ਰੈਡ ਵਰਕ ਕੀਤਾ ਹੋਇਆ। ਇਹ ਦੇਖੋ, ਇਸ ਤਰ੍ਹਾਂ ਪੌਂਚਿਆਂ ਦੇ ਉੱਪਰ ਇਸ ਤਰ੍ਹਾਂ ਹੀ ਪੌਂਚਿਆਂ ਤੇ ਆਏਗਾ ਵਰਕ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਵਰਕ, ਪਿਓਰ ਕਾਟਨ ਦੇ ਵਿੱਚ ਬਾਟਮ ਹੈ। ਇਹ ਦੇਖੋ, ਇਸ ਤਰ੍ਹਾਂ ਦੂਸਰੀ ਸਾਈਡ ਵੀ, ਦੋਨੋਂ ਸਾਈਡ ਤੇ ਇਹ ਜਿਹੜਾ ਆ ਪੌਂਚਿਆਂ ਦੇ ਉੱਪਰ ਵਰਕ ਆ ਜਾਏਗਾ। ਇਹ ਦੇਖੋ, ਇਸ ਤਰ੍ਹਾਂ ਆਏਗਾ ਜੀ ਪੂਰਾ ਸੂਟ। ਪ੍ਰਿੰਟਡ ਜਿਹੜਾ ਹੈ ਸ਼ਰਟ ਹੋਏਗੀ ਔਰ ਪਲੇਨ ਹੋਏਗੀ ਕਢਾਈ ਵਾਲੀ ਬਾਟਮ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ ਤਾਂ ਜੋ ਜਿਹੜੇ ਨਵੇਂ-ਨਵੇਂ ਸੂਟਾਂ ਦੀ ਵੀਡੀਓ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਇਹ ਦੇਖੋ, ਔਰ ਸਕਰੀਨ ਤੇ ਉੱਪਰ ਵੀ ਸਾਡਾ ਜਿਹੜਾ ਨੰਬਰ ਹੈ ਉਹ ਲਗਾਤਾਰ ਚੱਲ ਰਿਹਾ ਹੈ। ਤੁਸੀਂ ਹੋਰ ਜਾਣਕਾਰੀ ਲੈਣ ਲਈ ਸਾਨੂੰ ਜਿਹੜਾ ਸਾਡੇ WhatsApp number ਤੇ ਮੈਸੇਜ ਕਰ ਸਕਦੇ ਹੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓਜ਼ ਜਿਹੜੀਆਂ ਕਿਸ ਤਰ੍ਹਾਂ ਦੀਆਂ ਲੱਗ ਰਹੀਆਂ, ਕਿਉਂਕਿ ਤੁਹਾਡੇ ਇੱਕ ਇੱਕ ਲਾਈਕ ਦੇ ਨਾਲ ਜਿਹੜਾ ਹੈ ਸਾਨੂੰ ਮੋਟੀਵੇਸ਼ਨ ਮਿਲਦਾ ਹੈ ਕਿ ਅਸੀਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਜਿਹੜੇ ਸੂਟ ਹੈ ਉਹਨਾਂ ਦੀ ਵੀਡੀਓਜ਼ ਲੈ ਕੇ ਆਈਏ। ਇਹ ਦੇਖੋ, ਇਹਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਸਾਰੇ ਕਲਰ ਮਿਲ ਜਾਣਗੇ। ਇਸ ਦੇ ਨਾਲ ਹੀ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਗ੍ਰੇ ਸ਼ੇਡ ਦੇ ਵਿੱਚ ਸੂਟ। ਇਹ ਦੇਖੋ, ਇਸ ਤਰ੍ਹਾਂ ਗਲੇ ਦੇ ਉੱਪਰ ਜਿਹੜਾ ਹੈ ਪੈਚ ਲੱਗਾ ਹੋਇਆ ਹੈ, ਦੇਖੋ ਮਲਟੀ ਕਲਰ ਦਾ। ਇਹ ਦੇਖੋ, ਬਹੁਤ ਹੀ ਲਾਈਟ ਜਿਹੀ ਸ਼ੇਡ ਹੈ, ਗ੍ਰੇ ਸ਼ੇਡ, ਬਹੁਤ ਸੌਫਟ ਕੱਪੜਾ ਹੈ ਸਲੱਬ ਕਾਟਨ ਦੇ ਵਿੱਚ। ਇਹ ਦੇਖੋ ਇਸ ਤਰ੍ਹਾਂ, ਇਹ ਦੇਖੋ ਕਿੰਨਾ ਪਿਆਰਾ ਜਿਹੜਾ ਹੈਗਾ ਆ ਪੈਚ ਵਰਕ ਕੀਤਾ ਹੋਇਆ। ਕੱਪੜਾ ਵੀ ਬਹੁਤ ਸੌਫਟ ਹੈ ਸ਼ਰਟ ਦਾ। ਇਹ ਜੀ ਮੈਚਿੰਗ ਸੂਟ ਰਹੇਗਾ। ਇਸ ਦੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਡੋਟਸ ਵਾਲੀ ਬਾਟਮ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਜੀ ਪੂਰਾ ਸੂਟ, ਡੋਟਸ ਵਾਲੀ ਬਾਟਮ ਹੋਏਗੀ ਔਰ ਸ਼ਰਟ ਦਾ ਦੇਖੋ ਪ੍ਰਿੰਟ ਕਿੰਨਾ ਪਿਆਰਾ ਲੱਗ ਰਿਹਾ ਹੈ, ਬਹੁਤ ਹੀ ਪਿਆਰਾ ਜਿਹਾ ਮੈਚਿੰਗ ਹੈ ਇਹਨਾਂ ਦਾ। ਇਹ ਦੇਖੋ, ਗਰਮੀਆਂ ਦੇ ਵਿੱਚ ਬਹੁਤ ਹੀ ਸੌਫਟ ਜਿਹਾ ਕੱਪੜਾ ਔਰ ਲਾਈਟ ਸ਼ੇਡ।
ਇਹ ਰਹੇਗਾ ਜੀ ਇਸ ਦੇ ਨਾਲ ਪਿਓਰ ਕਾਟਨ ਮਲ ਦੇ ਵਿੱਚ ਦੁਪੱਟਾ। ਇਹ ਵੀ ਦਿਖਾਉਂਦੇ ਤੁਹਾਨੂੰ ਅਸੀਂ ਇਸ ਤਰ੍ਹਾਂ ਦਾ। ਇਹ ਵੀ ਪਿਓਰ ਕਾਟਨ ਮਲ ਦੇ ਵਿੱਚ ਦੁਪੱਟਾ ਹੈ। ਦੁਪੱਟਾ ਵੀ ਬਹੁਤ ਹੀ ਜ਼ਿਆਦਾ ਸੌਫਟ ਹੈ। ਇਹ ਦੇਖੋ ਵੀ ਇਸ ਤਰ੍ਹਾਂ ਦਾ ਪ੍ਰਿੰਟ ਰਹੇਗਾ। ਕੱਪੜਾ ਵੀ ਜਿਹੜਾ ਹੈ ਕਾਟਨ ਮਲ ਦਾ ਬਹੁਤ ਹੀ ਜ਼ਿਆਦਾ ਸੌਫਟ ਹੈ। ਦੁਪੱਟਾ ਵੀ ਜਿਹੜਾ ਪ੍ਰੋਪਰ ਉਹ ਲੈਂਥ ਔਰ ਵਿਡਥ ਦਾ ਹੈ, ਕੋਈ ਛੋਟਾ ਜਿਹਾ ਦੁਪੱਟਾ ਨਹੀਂ ਹੈ। ਇਸ ਤਰ੍ਹਾਂ ਦਾ ਰਹੇਗਾ ਪੂਰਾ ਸੂਟ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਇਹ ਜੀ ਹਨ ਜਿਹੜੇ ਸੂਟ, ਇਹ ਵੀ ਪਿਓਰ ਕਾਟਨ ਦੇ ਵਿੱਚ ਹਨ। ਇਹ ਰਹੇਗਾ ਸ਼ਰਟ ਦਾ ਕੱਪੜਾ ਇਸ ਤਰ੍ਹਾਂ ਦਾ। ਇਹ ਮੈਚਿੰਗ ਸੂਟ ਰਹਿਣਗੇ। ਇਹ ਦੇਖੋ ਪਿਓਰ ਕਾਟਨ ਦੇ ਵਿੱਚ ਪ੍ਰਿੰਟ ਦੇਖੋ ਕਿੰਨੇ ਪਿਆਰੇ ਆ। ਲਾਈਟ ਨਿਊਡ ਸ਼ੇਡ ਦੇ ਵਿੱਚ ਹਨ ਇਹ ਸੂਟ। ਇਹ ਦੇਖੋ, ਇਹ ਜੀ ਤੁਹਾਨੂੰ ਜਿਹੜੇ ਸੂਟ ਹੈ ਇਹ ਪੂਰਾ ਇਹ ਇਹਨਾਂ ਦਾ ਥਾਨ ਮਿਲੂਗਾ। ਇਹ ਥਾਨ ਦੇ ਵਿੱਚ ਅਸੀਂ ਤੁਹਾਨੂੰ ਕੱਟ ਕੇ ਦੇਵਾਂਗੇ ਸੂਟ। ਇਹ ਦੇਖੋ ਇਸ ਤਰ੍ਹਾਂ ਮੈਚਿੰਗ ਕਰਕੇ ਉਹ ਸ਼ਰਟ ਬਣ ਜਾਏਗੀ ਔਰ ਇਹ ਜਿਹੜੀ ਹੈ ਬਾਟਮ। ਇਹ ਦੇਖੋ, ਇਹ ਤੁਹਾਨੂੰ ਅਸੀਂ ਢਾਈ ਮੀਟਰ ਦੀ ਸ਼ਰਟ ਔਰ ਢਾਈ ਦੀ ਜਿਹੜੀ ਹੈ ਬਾਟਮ ਦੇਵਾਂਗੇ। ਇਹ ਦੇਖੋ ਕਿੰਨਾ ਪਿਆਰਾ ਮੈਚਿੰਗ ਹੈ ਇਹਨਾਂ ਦਾ। ਜਿਸ ਤਰ੍ਹਾਂ ਤੁਸੀਂ ਮਰਜ਼ੀ ਇਹਦਾ ਕੋਈ ਵੀ ਡਰੈਸ ਬਣਾ ਸਕਦੇ ਹੋ ਕਾਟਨ ਦੀ। ਇਹ ਦੇਖੋ, ਇਸ ਦੇ ਨਾਲ ਹੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਅਗਲਾ ਡਿਜ਼ਾਈਨ। ਇਹ ਦੇਖੋ ਇਸ ਤਰ੍ਹਾਂ ਸ਼ਰਟ ਔਰ ਬਾਟਮ ਦਾ ਕੱਪੜਾ ਮੈਚਿੰਗ ਮਿਲੂਗਾ। ਇਹਨਾਂ ਜੀ ਜਿਹੜਾ ਸਾਰੇ ਸੂਟਾਂ ਦਾ ਪ੍ਰਾਈਸ ਹੈਗਾ ਸਾਢੇ ਚਾਰ ਸੌ ਰੁਪਈਆ, ਜਿਹੜੇ ਤੁਹਾਨੂੰ ਅਸੀਂ ਪਹਿਲਾਂ ਵੀ ਦਿਖਾ ਲਿਆ ਕਢਾਈ ਵਾਲੀ ਬਾਟਮ ਵਾਲੇ, ਔਰ ਇਹ ਇਹ ਸਾਰਿਆਂ ਦਾ ਜਿਹੜਾ ਪ੍ਰਾਈਸ ਹੈ ਸਾਢੇ ਚਾਰ ਸੌ ਹੈ। ਥਾਨ ਵਾਲੇ ਸੂਟਾਂ ਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ। ਫਿਲਹਾਲ ਅਸੀਂ ਸਿਰਫ ਤੁਹਾਨੂੰ ਦੋ ਹੀ ਦਿਖਾਏ ਹਨ। ਜਲਦ ਹੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।